2 ਤਰੀਕ ਨੂੰ ਆਏ ਸਿੰਘ ਸਾਹਿਬਾਨਾਂ ਦੇ ਫੈਸਲੇ ਨੂੰ ਅਕਾਲੀ ਦਲ ਟਿੱਚ ਕਰਕੇ ਜਾਣਦਾ ਹੈ। ਤੇ ਜਿਹੜੇ ਬਾਗੀ ਹੈ ਤੇ ਨਾਲ ਹੁਣ ਦਾਗੀ ਹੈ, ਇਹਨਾਂ ਨੇ ਦਰਖਾਸਤ ਦਿੱਤੀ ਸੀ ਕਿ ਐਂ ਕਰਕੇ ਵੀ ਇੱਥੇ ਜਿਹੜੀ ਸਰਕਾਰ ਸੀ, ਅਸੀਂ ਵੀ ਉਹਦੇ ਵਿੱਚ ਕੈਬਨਿਟ ਦਾ ਹਿੱਸਾ ਸੀਗੇ ਤੇ ਉੱਥੇ ਗਲਤੀਆਂ ਹੋਈਆਂ, ਕੁਤਾਹੀਆਂ ਹੋਈਆਂ, ਗੁਨਾਹ ਹੋਏ ਹੈ ਤੇ ਬਣਦੀ ਸਜ਼ਾ ਲਾਈ ਜਾਵੇ। ਤੇ ਸਿੰਘ ਸਾਹਿਬਾਨਾਂ ਨੇ ਸਜ਼ਾ ਲਾਤੀ 2 ਦਸੰਬਰ 2024 ਨੂੰ। ਉਹਦੇ ਵਿੱਚ ਉਲਟਾ ਸਿੰਘ ਸਾਹਿਬਾਨ ਆਪ ਉਲਝੇ ਫਿਰਦੇ ਆ। ਅਕਾਲੀ ਦਲ ਇਹ ਚੀਜ਼ ਨੂੰ ਮੰਨਦਾ ਨਹੀਂ। ਜਿਹੜੀ ਅਕਾਲ ਤਖਤ ਦੀ ਫਸੀਲ ਤੋਂ ਹੁਕਮ ਹੋਇਆ, ਉਹਨੂੰ ਮੰਨਣਾ ਚਾਹੀਦਾ ਹੈ। ਜਾਂ ਅਕਾਲੀ ਦਲ ਇੱਕ ਆਪਦੀ ਪੰਥਕ ਪਾਰਟੀ ਤੋਂ ਨਿਰੋਲ ਪਾਰਟੀ ਬਣੇ, ਜਿਵੇਂ ਕਿ ਕਾਂਗਰਸ ਨਹੀਂ ਮੰਨਦੀ, ਬੀਜੇਪੀ ਨਹੀਂ ਮੰਨਦੀ, ਜਿਵੇਂ ਪਾਰਟੀ ਤਾਂ ਪਾਰਟੀ ਹੈ, ਰਾਜਨੀਤੀ ਤਾਂ। ਫਿਰ ਤੁਸੀਂ ਵੋਟਾਂ ਲੈਣ ਵਾਸਤੇ ਗੁਰਦੁਆਰਿਆਂ ਦੇ ਵਿੱਚ ਵੜਦੇ ਹੋ, ਸ਼੍ਰੋਮਣੀ ਕਮੇਟੀ ਦੇ ਵਿੱਚ ਦਖਲਅੰਦਾਜ਼ੀ ਕਰਦੇ ਹੋ। ਇਹ ਸਾਰੇ ਪੁਆੜੇ ਦੀ ਜੜ੍ਹ ਹੈ ਜਿਹੜਾ, ਇਹ ਦਲਜੀਤ ਸਿੰਘ ਚੀਮਾ ਹੈ। ਇਹ ਸੁਖਬੀਰ ਬਾਦਲ ਨੂੰ ਪੁੱਠੀਆਂ ਸਿੱਧੀਆਂ ਗੱਲਾਂ ਗਾਈਡ ਕਰਦਾ ਹੈ, ਕਿਉਂ ਪੰਜਾਬੀ ਤਾਂ ਉਹ ਜਾਣਦਾ ਹੀ ਨਹੀਂ। ਤਾਂ ਇਹ ਜਿਹੜਾ ਇਹਨਾਂ ਦਾ ਕਲਰਕ ਹੈ, ਇਹ ਬੰਦਾ ਉਹਨੂੰ ਇਸ ਪਰਿਵਾਰ ਨੂੰ ਗੁੰਮਰਾਹ ਕਰੀ ਜਾਂਦਾ ਹੈ। ਹੁਣ ਜਿਹੜੀ ਹੁਣ ਵਾਲੀ ਪਨੀਰੀ ਹੈ, ਜਿਹੜੀ ਹੁਣ ਵਾਲੀ ਜਨਰੇਸ਼ਨ, ਉਹ ਗੱਲ ਨੂੰ ਸਮਝਦੀ ਹੈ, ਕਿਉਂਕਿ ਹੁਣ ਡਿਜੀਟਲ ਯੁੱਗ ਹੈ। ਹੁਣ ਤਾਂ ਜਿਹੜਾ ਬੰਦਾ ਨਹੀਂ ਜਾਣਦਾ, YouTube ਤੇ ਪਤਾ ਕੱਢ ਲਓ ਨਾਲ ਦੀ ਨਾਲ ਗੁਰੂ ਗੋਬਿੰਦ ਸਿੰਘ ਕੌਣ ਸੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕੌਣ ਸੀ, ਬੰਦਾ ਸਿੰਘ ਬਹਾਦਰ ਕੌਣ ਸੀ, ਤੇ ਜਿਨ੍ਹਾਂ ਨਾਲ ਇਹਨਾਂ ਦਾ ਟਾਕਰਾ ਸੀ ਜ਼ਕਰੀਆ ਖਾਨ, ਉਹ ਕੌਣ ਸੀ, ਅਬਦਾਲੀ ਕੌਣ ਸੀ, ਔਰੰਗਜ਼ੇਬ ਕੌਣ ਸੀ। ਹੁਣ ਤਾਂ 5 ਮਿੰਟਾਂ 'ਚ ਮਤਲਬ ਕੱਢ ਲੈਂਦੇ ਆ, ਪੜ੍ਹੇ ਲਿਖੇ ਬੱਚੇ ਨੇ। ਇਹ 35 37 ਸਾਲ ਪਹਿਲਾਂ ਲੋਕਾਂ ਨੂੰ ਮੂਰਖ ਬਣਾਉਂਦੇ ਰਹੇ, ਅਕਾਲ ਤਖਤ ਦੇ ਨਾਂ ਤੇ, ਤਖਤ ਦੇ ਨਾਂ ਤੇ ਪੰਥ ਨੂੰ ਖਤਰਾ ਹੈ। ਜਿਹੜੀਆਂ ਕੁਤਾਹੀਆਂ ਇਹ ਆਪ ਕਰਦੇ ਰਹੇ, ਗੁਨਾਹ ਆਪ ਕਰਦੇ ਰਹੇ, ਤੇ ਲੋਕਾਂ ਨੂੰ ਕਹਿੰਦੇ ਆ ਖਤਰਾ ਹੈ। ਕੀ ਖਤਰਾ ਹੈ? ਅੱਜ ਪੰਥ ਨੂੰ ਨਾ ਕੋਈ ਖਤਰਾ ਹੈ, ਨਾ ਅਕਾਲ ਤਖਤ ਸਾਹਿਬ ਨੂੰ ਖਤਰਾ ਹੈ। ਖਤਰਾ ਤਾਂ 2027 ਦੇ ਵਿੱਚ ਚੀਮੇ ਨੂੰ ਖਤਰਾ ਹੈ ਵੀ ਸਾਡੀ ਸਰਕਾਰ ਬਣੇ, ਮੈਂ ਮੰਤਰੀ ਬਣਾਂ, 2027 ਦੇ ਵਿੱਚ ਚੋਣਾਂ ਕਿਵੇਂ ਲੜੀਏ। ਲੋਕਾਂ ਨੂੰ ਉੱਲੂ ਬਣਾਉਣਾ, ਮੂਰਖ ਬਣਾਉਣਾ, ਬੁੱਧੂ ਬਣਾਉਣਾ, ਗੁੰਮਰਾਹ ਕਰਨਾ, ਝੂਠ ਬੋਲਣਾ। ਹੁਣ ਅਕਾਲ ਤਖਤ ਤੋਂ ਵੀ ਫੈਸਲਾ ਸੀਗਾ ਤੇ ਪਾਰਟੀ ਦਾ ਫੈਸਲਾ ਹੈ ਕਿ ਜਿੰਨਾ ਚਿਰ ਸ਼ਹੀਦੀ ਦਿਹਾੜੇ ਚੱਲਦੇ ਆ, ਕੋਈ ਸਮਾਗਮ ਨਹੀਂ ਕਰਨਾ, ਕੋਈ ਮਤਲਬ ਪੁੱਠੇ ਸਿੱਧੇ ਬਿਆਨ ਨਹੀਂ ਦੇਣੇ। ਤੇ ਇਹ ਦਲਜੀਤ ਚੀਮਾ ਹਰੇਕ ਚੈਨਲ ਤੇ ਰੋਜ਼ ਲਾਈਵ ਹੋ ਕੇ ਨਵੀਂ ਤੋਂ ਨਵੀਂ ਇੰਟਰਵਿਊ ਦਿੰਦਾ। ਕਿਉਂ ਦਿੰਦਾ? ਕਿਉਂਕਿ ਗੁਰੂ ਘਰਾਂ ਦੇ ਵਿੱਚ ਸੰਗਤ ਆਉਂਦੀ, ਉਹਨਾਂ ਨੂੰ ਪ੍ਰਭਾਵ ਪਾਉਣਾ ਚਾਹੁੰਦਾ। ਹੁਣ ਇਹਦੀ ਗੱਲ ਘਰੇ ਨਹੀਂ ਸੁਣਦਾ ਕੋਈ। ਉਹ ਗੱਲਾਂ ਗਈਆਂ, ਉਹ ਗੱਲਾਂ ਗਈਆਂ ਜਿਹੜੀਆਂ ਤੁਸੀਂ ਚੰਮ ਦੀਆਂ ਚਲਾ ਕੇ ਲੋਕਾਂ ਨੂੰ ਮੂਰਖ ਬਣਾ ਕੇ, ਸੈਕਟਰੀਏਟਾਂ ਤੇ ਕਰਕੇ ਕਬਜ਼ੇ, ਮੰਤਰੀ ਪੁਣਾ ਚਲਾ ਕੇ, ਉਹ ਹੁਣ ਲੋਕ ਨਹੀਂ ਚਾਹੁੰਦੇ, ਈਵਨ ਕਿ ਇਹਨਾਂ ਦੀ ਜਨਰੇਸ਼ਨ ਦੇ ਵਿੱਚ ਵੀ ਨਹੀਂ ਚਾਹੁੰਦੇ ਯਾਰ ਤੁਸੀਂ ਲੋਕਾਂ ਨੂੰ ਝੂਠ ਬੋਲਦੇ ਹੋ। ਹੁਣ ਵਾਲੀ ਪਨੀਰੀ, ਨਵੀਂ ਪਨੀਰੀ ਆ, ਕਰੀਬ 90% ਸੱਚ ਬੋਲਦੀ ਹੈ। ਜਦੋਂ ਬੰਦਾ ਰਾਜਨੀਤੀ ਦੇ ਵਿੱਚ ਪੈ ਜਾਂਦਾ, ਫਿਰ ਉਹ ਝੂਠ ਬੋਲਣਾ ਸਿੱਖ ਜਾਂਦਾ, ਕਿਉਂਕਿ ਜੋ ਛੋਟਾ ਬੱਚਾ ਹੁੰਦਾ ਉਹ ਤਾਂ ਦਿਮਾਗ ਉਹਦਾ ਸਫੈਦ ਕਾਗਜ਼ ਹੁੰਦਾ, ਜੋ ਮਰਜ਼ੀ ਲਿਖੀ ਚੱਲੋ, ਜਿਹੜੇ ਮਰਜ਼ੀ ਰਸਤੇ ਪਾ ਲਓ। ਇਸ ਕਰਕੇ ਜਿਹੜਾ ਹੈਗਾ ਇਹ ਦਲਜੀਤ ਚੀਮਾ ਜੋ ਇਹਨਾਂ ਦਾ ਕਲਰਕ ਹੈ ਬਾਦਲ ਕਾ, ਉਹ ਲਿਖਤ ਪੜਤ ਕਰਦਾ ਹੈ, ਰੋਜ਼ ਕੋਈ ਨਾ ਕੋਈ ਪੁੱਠੀ ਸਿੱਧੀ ਦਰਖਾਸਤ ਕੱਢਦਾ ਹੈ, ਕੋਈ ਪਾਰਟੀ ਦਾ ਏਜੰਡਾ ਕੱਢਦਾ ਹੈ, ਕੋਈ ਜਿਵੇਂ ਬਾਬੇ ਦੀ ਚਿੱਠੀ ਦੇ ਵਿੱਚ ਉਹਦੇ 'ਚ ਵਿੱਚ ਅਮੈਂਡਮੈਂਟ ਕਰਤੀ ਸੀ। ਇਸ ਕਰਕੇ ਜਿਹੜਾ ਹੈਗਾ ਬਾਦਲ ਪਰਿਵਾਰ ਇਸ ਬੰਦੇ ਇਕੱਲੇ ਨੇ ਉਲਝਾਇਆ ਹੋਇਆ, ਨਾਲ ਸਾਰਾ ਅਕਾਲੀ ਦਲ ਹੈ ਜਿਹੜਾ ਉਹ ਖਤਮ ਕਰਤਾ। ਇਹਨੂੰ ਇਹ ਕਿਹਾ ਗਿਆ ਸੀਗਾ ਕਿ ਭਾਈ ਤੂੰ ਜਿਹੜਾ ਸ਼ਹੀਦੀ ਸਮਾਗਮਾਂ ਦੇ ਵਿੱਚ ਕੋਈ ਲਾਈਵ ਨਹੀਂ ਕਰਨਾ, ਕੋਈ ਮੀਟਿੰਗ ਨਹੀਂ ਕਰਨੀ, ਕੋਈ ਕਾਨਫਰੰਸ ਨਹੀਂ ਕਰਨੀ, ਕੋਈ ਪ੍ਰੈਸ ਨੋਟ ਨਹੀਂ ਦੇਣਾ। ਤਾਂ ਮਤਲਬ ਕਿ ਉਹਦੇ ਵਿੱਚ ਲੱਗਿਆ ਹੋਇਆ। ਹੁਣ ਇਹਨੂੰ ਪੁੱਛਦੇ ਨੇ ਜਿਹੜੇ ਕਿ ਸੁਖਬੀਰ ਬਾਦਲ ਤੋਂ ਅਸਤੀਫਾ ਕਿਉਂ ਨਹੀਂ ਤੂੰ ਮਨਜ਼ੂਰ ਕਰ ਰਿਹਾ, ਲੈ ਕਿਉਂ ਨਹੀਂ ਰਿਹਾ? ਸੁਖਬੀਰ ਬਾਦਲ ਹੋ ਸਕਦਾ ਅਸਤੀਫਾ ਦੇਣ ਨੂੰ ਤਿਆਰ ਹੋਵੇ, ਇਹ ਇਕੱਲਾ ਬੰਦਾ ਨਹੀਂ ਲੈਣ ਦੇ ਰਿਹਾ, ਕਿਉਂਕਿ ਸਾਰੇ ਅਕਾਲੀ ਦਲ ਨੂੰ ਜਿਹੜਾ ਦਲਜੀਤ ਸਿੰਘ ਚੀਮਾ ਹੈ ਇਹ ਪਰੇਸ਼ਾਨ ਕਰ ਰਿਹਾ ਹੈ ਔਰ ਪਾਰਟੀ ਨੂੰ ਖਤਮ ਕਰਨ ਤੇ ਲੱਗਿਆ ਹੋਇਆ। ਇਹਦੀ ਬਦੌਲਤ ਕਾਫੀ ਬੰਦੇ ਪਾਰਟੀ ਛੱਡ ਕੇ ਚਲੇ ਗਏ, ਟਕਸਾਲੀ ਖਾਸ ਕਰਕੇ ਜਿਨ੍ਹਾਂ ਦਾ ਪਿਛੋਕੜ ਸੀਗਾ, ਜਿਨ੍ਹਾਂ ਨੇ ਆਪਣੀਆਂ ਜਾਇਦਾਦਾਂ ਜ਼ਮੀਨਾਂ ਵੇਚ ਕੇ ਪਾਰਟੀ ਦੇ ਨਾਲ ਖੜ੍ਹੇ ਔਰ ਪਾਰਟੀ ਦਫ਼ਤਰ ਨੂੰ ਯੋਗਦਾਨ ਜਿਹੜਾ ਹੈਗਾ ਫੰਡ ਦਿੱਤਾ, ਯੋਗਦਾਨ ਦਿੱਤਾ, ਆਪਦਾ ਜ਼ਮੀਨ ਵੇਚ ਕੇ ਫੰਡ ਦਿੱਤਾ, ਯੋਗਦਾਨ ਪਾਇਆ ਦਫ਼ਤਰ ਬਣਾਉਣ ਦੇ ਵਿੱਚ। ਤੇ ਇਹਨਾਂ ਬੰਦਿਆਂ ਨੇ ਤਾਂ ਕਮਾਏ ਹੈ, ਇਹਨਾਂ ਬੰਦਿਆਂ ਤਾਂ ਲੁੱਟ ਖਸੁੱਟ ਕੀਤੀ ਹੈ, ਸਾਹਮਣੇ ਹੀ ਆ ਗਿਆ, ਸਾਰੇ ਗੁਨਾਹ ਮੰਨ ਲਏ। ਹੁਣ ਜਿਹੜਾ ਸੁਖਬੀਰ ਬਾਦਲ ਦਾ ਅਸਤੀਫਾ ਹੈ ਉਹ ਇਹ ਬੰਦਾ ਇਕੱਲਾ ਦਲਜੀਤ ਸਿੰਘ ਚੀਮਾ ਜਿਹੜਾ ਉਹ ਮਨਜ਼ੂਰ ਨਹੀਂ ਹੋਣ ਦਿੰਦਾ। ਇਸ ਕਰਕੇ ਜਿਹੜਾ ਹੈਗਾ ਪਾਰਟੀ ਤਾਂ ਹੀ ਜ਼ੀਰੋ ਹੋ ਗਈ। ਜੇ ਤੁਸੀਂ ਮੀਰੀ ਪੀਰੀ ਦੇ ਸਿਧਾਂਤ ਨੂੰ ਮੰਨਣਾ ਨਹੀਂ ਤੇ ਫਿਰ ਉੱਥੇ ਲੈਣ ਕੀ ਗਏ ਹੋ? ਉੱਥੇ ਕਹਿੰਦੇ ਵੀ ਜੋ ਸਿੰਘ ਫੈਸਲਾ ਕਰਨਗੇ ਕਰੀ ਜਾਣ, ਅਸੀਂ ਤਾਂ ਇਸ ਚੀਜ਼ ਨੂੰ ਮੰਨਦੇ ਨਹੀਂ। ਜੇ ਮੰਨਦੇ ਹੋ ਤੇ ਫਿਰ ਉਹਨੂੰ ਇਨ ਬਿਨ ਲਾਗੂ ਕਰੋ। ਹੁਣ ਜਿਹੜਾ ਨਾ ਤਾਂ ਉੱਥੇ ਕੋਈ ਢਾਂਚੇ ਦੀ ਜ਼ਰੂਰਤ ਸੀ, ਨਾ ਕੋਈ ਪਾਰਟੀ ਦਾ ਗਠਬੰਧਨ ਸੀ, ਨਾ ਪਾਰਟੀ ਦੀ ਦੁਬਾਰੇ ਜਿਹੜੀ ਸੀਗੀਆਂ ਵੋਟਾਂ ਪੈਣੀਆਂ ਸੀ। ਜਿਹੜੀਆਂ ਪੈਣੀਆਂ ਸੀ ਉਹ 11ਵੇਂ ਮਹੀਨੇ ਦੇ ਲਾਸਟ ਤੱਕ ਸੀਗੀਆਂ। 12ਵੇਂ ਦੇ ਵਿੱਚ ਇਸ ਕਰਕੇ ਕਿਹਾ ਗਿਆ ਸੀਗਾ, ਅਕਾਲ ਤਖਤ ਤੋਂ ਵੀ ਕਿਹਾ ਗਿਆ, ਪਾਰਟੀ ਦੇ ਜਿਹੜੇ ਅਹੁਦੇਦਾਰ ਉਹਨਾਂ ਤੋਂ ਵੀ ਕਿਹਾ ਗਿਆ ਵੀ ਭਾਈ 12ਵੇਂ ਮਹੀਨੇ 'ਚ ਸ਼ਹੀਦੀ ਸਮਾਗਮ ਚੱਲਣਗੇ, ਇੱਥੇ ਕੋਈ ਕਾਨਫਰੰਸ, ਕੋਈ ਇਲਜ਼ਾਮ ਕਿਸੇ ਤੇ ਕੁਛ ਨਹੀਂ ਲਾਉਣਾ। ਤਾਂ ਜਿਹੜਾ ਹੁਣ ਇਹ ਹਰ ਰੋਜ਼ ਲਾਈਵ ਹੋ ਕੇ ਮਤਲਬ ਲੋਕਾਂ ਨੂੰ ਉਹ ਗੱਲਾਂ ਤੇ ਮਿੱਟੀ ਪਾ ਕੇ ਹੋਰ ਕੁਝ ਪੜ੍ਹਾਈ ਜਾਂਦਾ। ਤੇ ਸੰਗਤ ਪੁੱਛਦੀ ਹੈ, ਜਥੇਦਾਰ ਪੁੱਛਦੇ ਆ ਵੀ ਜਿਹੜਾ ਤੁਹਾਨੂੰ ਕਿਹਾ ਸੀਗਾ ਵੀ ਬਾਗੀ ਤੇ ਦਾਗੀ ਤੇ ਅਕਾਲੀ ਦਲ ਇਕੱਠੇ ਹੋ ਗਏ, ਫਿਰ ਤੁਸੀਂ ਆਪਦਾ ਪ੍ਰਧਾਨ ਚੁਣੋ, ਚੁਣ ਲਿਆ। ਫਿਰ ਸੁਖਬੀਰ ਬਾਦਲ ਅਸਤੀਫਾ ਦੇਵੇ, ਦੇਤਾ? ਨਹੀਂ ਦਿੱਤਾ। ਫਿਰ ਜਿਹੜਾ ਉਹਦਾ ਪੰਥ ਰਤਨ ਹੈ, ਉਹ ਵਾਪਸ ਕਰੋ, ਉਹ ਕਰ ਦਿੰਦੇ। ਇਕੱਲਾ ਇਹ ਬੰਦਾ ਜਿਹੜਾ ਦਲਜੀਤ ਚੀਮਾ ਹੈ, ਇਹ ਵਾਪਸ ਨਹੀਂ ਕਰਨ ਦਿੰਦਾ, ਕਿਉਂਕਿ ਜਦੋਂ ਬੰਦਾ 20, 25 ਸਾਲ, 50 ਸਾਲ ਚਾਪਲੂਸੀ ਕਰੀ ਹੋਵੇ, ਫਿਰ ਉਹ ਨਿਕਲਦਾ ਨਹੀਂ। ਆਪਾਂ ਕਹਿੰਦੇ ਨਹੀਂ ਹੁੰਦੇ ਯਾਰ ਵੀ ਜੇ ਇਹ ਘਰੋਂ ਨਿਕਲ ਜੇ ਤਾਂ ਘਰ ਸਵਰਗ ਬਣ ਜੇ, ਜਾਂ ਇਹ ਆਪਣੇ ਘਰੋਂ ਆਉਣੋਂ ਹਟ ਜੇ ਤਾਂ ਮਤਲਬ ਜਿਹੜਾ ਹੈਗਾ ਘਰ ਦੀ ਸੈਟਿੰਗ ਹੋ ਜੇ, ਕਿਉਂਕਿ ਵੀ ਇਹ ਬੰਦੇ ਹੀ ਦੂਜੇ ਦੇ ਕੰਨ ਪੜ੍ਹਾਉਂਦਾ, ਦੂਜਾ ਦੂਜੇ ਦੇ ਪੜ੍ਹਾਉਂਦਾ, ਵੀ ਇਹੀ ਬੰਦਾ ਲੜਾਈ ਜਾਂਦਾ। ਆਮ ਆਪਣੇ ਪਿੰਡਾਂ ਦੇ ਵਿੱਚ ਕਹਾਵਤ ਹੈਗੀ। ਸੋ ਅਕਾਲੀ ਦਲ ਦੇ ਵਿੱਚੋਂ ਜੇ ਇਹੋ ਜਿਹੇ ਬੰਦੇ ਕੱਢੇ ਜਾਣ ਤੇ ਨਵੇਂ ਬੰਦੇ ਲਿਆਂਦੇ ਜਾਣ, ਯੂਥ ਨਵਾਂ ਬਣਾਇਆ ਲਿਆਂਦਾ ਜਾਵੇ, ਯੂਥ ਵਿੰਗ ਬਣਾਇਆ ਜਾਵੇ, ਸੱਚਾ ਸੁੱਚਾ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾਵੇ, ਤਾਂ ਮਤਲਬ ਜਿਹੜਾ ਅਕਾਲੀ ਦਲ ਦੁਬਾਰੇ ਸੁਰਜੀਤ ਹੋ ਸਕਦੀ ਹੈ। ਖੇਤਰੀ ਪਾਰਟੀ ਕੋਈ ਵੀ ਹੈ, ਚਾਹੇ ਨਵੀਂ ਬਣਾ ਲਓ, ਖੇਤਰੀ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਬਹੁਤ ਹੋਣਾ ਬਹੁਤ ਜ਼ਰੂਰੀ ਹੈ। ਤੇ ਜਿਹੜੇ ਚੀਮੇ ਵਰਗੇ ਨੇ ਜਾਂ ਹੋਰ ਆ ਪੰਜ ਸੱਤ, ਇਹ ਤੜਕੇ ਲੱਗ ਜਾਂਦੇ ਨੇ ਝੂਠ ਬੋਲਣ, ਲੋਕਾਂ ਨੂੰ ਮੂਰਖ ਬਣਾਉਣ। ਤੇ ਤੁਸੀਂ ਇਹਨਾਂ ਨੂੰ ਇਹ ਪੁੱਛੋ ਵੀ ਜਿਹੜਾ ਅਕਾਲ ਤਖਤ ਸਾਹਿਬ ਦਾ ਫੈਸਲਾ ਹੈ, ਉਹਨੂੰ ਲਾਗੂ ਕਰਿਆ, ਤੁਸੀਂ ਮੀਰੀ ਪੀਰੀ ਦੇ ਸਿਧਾਂਤ ਨੂੰ ਮੰਨਦੇ ਹੋ? ਜੇ ਮੰਨਦੇ ਹੋ ਤਾਂ ਫਿਰ ਉਹਦਾ ਅਸਤੀਫਾ ਕਿਉਂ ਨਹੀਂ ਲਿਆ? ਫਿਰ ਉਹ ਪੰਥ ਰਤਨ ਕਿਉਂ ਨਹੀਂ ਵਾਪਸ ਕਰਿਆ? ਫਿਰ ਸਮੇਤ ਵਿਆਜ ਪੈਸੇ ਕਿਉਂ ਨਹੀਂ ਭਰੇ? ਇਸ ਕਰਕੇ ਬੰਦਾ ਇਕੱਲਾ ਜਿਹੜਾ ਉਲਝਾਈ ਜਾਂਦਾ, ਪ੍ਰੈਸ ਇਹਦੇ ਦੁਆਲੇ ਹੋ ਜਾਂਦੀ ਹੈ ਵਿਊ ਲੈਣ ਦੀ ਮਾਰੀ। ਸਹੀ ਨੂੰ ਸਹੀ ਸਹੀ ਖਬਰਾਂ ਭਾਈ ਲਾਇਆ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।